ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਅੰਮ੍ਰਿਤਸਰ ਦੇ ਕਈ ਪ੍ਰਾਈਵੇਟ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਈਮੇਲ ਦੇ ਜ਼ਰੀਏ ਧਮਕੀ ਭੇਜੀ ਗਈ ਹੈ। ਦੱਸ ਦੇਈਏ ਕਿ ਜਿੱਥੇ ਅਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ ਇਸ ਤੇ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਕਈ ਸਕੂਲਾਂ ਨੂੰ ਈਮੇਲ ਆਉਂਦੀ ਹੈ, ਜਿਸ ਦੇ ਵਿੱਚ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਿੱਥੇ ਦਹਿਸ਼ਤ ਫੈਲਾਉਣ ਦੇ ਲਈ ਅਜਿਹੀ ਈਮੇਲਸ ਤੇ ਧਮਕੀ ਭਰੇ ਕਾਲ ਆਉਂਦੇ ਨੇ। ਤੇ ਹੁਣ ਅੰਮ੍ਰਿਤਸਰ ਦੇ ਦੱਸਿਆ ਜਾ ਰਿਹਾ ਕਿ ਕਈ ਪ੍ਰਾਈਵੇਟ ਸਕੂਲਸ ਨੇ ਜਿਨ੍ਹਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਸਕੂਲ ਪ੍ਰਬੰਧਕਾਂ ਦੇ ਵੱਲੋਂ ਮਾਪਿਆਂ ਨੂੰ ਬੱਚਿਆਂ ਨੂੰ ਸਕੂਲੋਂ ਲਿਜਾਣ ਦੇ ਲਈ ਕਿਹਾ ਜਾਂਦਾ ਹੈ, ਤਾਂ ਮਾਪੇ ਬੱਚਿਆਂ ਨੂੰ ਲਿਜਾਂਦੇ ਹੋਏ ਨਜ਼ਰ ਆਏ ਨੇ। ਤਾਂ ਕਈ ਨਿੱਜੀ ਸਕੂਲ ਦੱਸੇ ਜਾ ਰਹੇ ਨੇ ਗੁਰੂ ਨਗਰੀ ਦੇ, ਜਿੱਥੇ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਇਸ ਤੇ ਅਧਿਕਾਰਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ ਹੈ।
ਸ਼ਰਮਾ ਜੀ, ਕੈਂਟ ਦੇ ਐਕਸ ਕਾਉਂਸਲਰ ਹਾਂ ਜੀ। ਮੇਰਾ ਬੇਟਾ ਇੱਥੇ ਪੜ੍ਹਦਾ। ਮੈਨੂੰ ਸਕੂਲ 'ਚ ਫੋਨ ਆਇਆ ਕਿ ਵੀ ਆਪਣੇ ਬੱਚੇ ਨੂੰ ਆ ਕੇ ਲੈ ਜਾਓ, ਛੁੱਟੀ ਕਰ ਦਿੱਤੀ ਗਈ ਹੈ। ਤਾਂ ਮੈਂ ਪੁੱਛ ਕਾਰਨ ਮੈਂ ਪੁੱਛਿਆ ਤੇ ਉਹ ਕਹਿੰਦੇ ਜੀ ਕੋਈ ਡਰਿਲ ਵਗੈਰਾ ਹੋਣੀ ਹੈ, ਪਤਾ ਨਹੀਂ ਕੀ ਹੋਣਾ, ਸਮਝ ਨਹੀਂ ਲੱਗ ਰਿਹਾ।
ਕਹਿੰਦੇ ਪਹਿਲਾਂ ਵੀ ਸਕੂਲ ਨੂੰ ਪਹਿਲਾਂ ਵੀ ਧਮਕੀ ਆਈ ਸੀ।
ਉਸ ਦਾ ਦੇਖੋ ਦੇਖੋ, ਪਤਾ ਨਹੀਂ ਕੀ ਚੱਕਰ ਹੈਗਾ ਉਹਨੂੰ।
ਚੱਲੇ ਚੱਲੇ। ਛੁੱਟੀ ਸਾਰੇ ਕੋਈ ਪ੍ਰਿੰਸੀਪਲ ਔਰ ਕੋਈ
ਸਭ ਦੀ ਛੁੱਟੀ ਹੋ ਗਈ। ਨਹੀਂ ਨਹੀਂ, ਇਸ- ਸਾਨੂੰ ਮੇਰੇ ਨਾਲ ਕੋਈ ਤਾਲਮੇਲ ਨਹੀਂ ਆਇਆ। ਮੈਂ ਤਾਂ ਆਪਣੇ ਬੱਚੇ ਨੂੰ ਲਿੱਤਾ ਤੇ ਮੈਂ ਬਾਹਰ ਆ ਗਿਆ ਵਾਂ।
ਇਸ ਬਾਰੇ ਨਹੀਂ ਪਤਾ ਸਾਨੂੰ, ਕਹਿੰਦੇ ਕੋਈ ਡਰਿਲ ਹੈਗੀ ਹੈ ਇੱਧਰ ਤੇ ਉਹਦੇ ਕਾਰਨ। ਹਾਂਜੀ, ਮੈਸੇਜ ਆਇਆ ਸੀ। ਮੈਸੇਜ ਆਇਆ ਸੀ ਕਿ ਅਹ, ਹਾਂ, ਛੁੱਟੀ ਹੋ ਗਈ ਤੇ ਬੱਚੇ ਲੈ ਜਾਓ, ਬੱਚਿਆਂ ਦੀ ਸੇਫਟੀ ਵਾਸਤੇ।
ਤੇ ਭਾਈ, ਤੁਸੀਂ ਪਿੱਛੇ ਕਰੋ ਨਾ, ਉੱਪਰ ਲਈ ਜਾਂਦੇ ਪਏ ਆ।
ਸਰ, ਅਜੇ ਉਹ ਕਲੀਅਰ ਕਰ ਰਹੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਹੁਤ ਵਧੀਆ ਮਾਹੌਲ ਆ।
ਕੀ ਕਰਦਾ ਪਿਆ?
ਤੁਹਾਨੂੰ ਪਤਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅਨਸਰ ਜਿਹੜੀ ਆ, ਉਹ ਸ਼ਰਾਰਤ ਕਰਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬੱਚੇ ਬਹੁਤ ਸੇਫ ਨੇ। ਅ, ਸਕੂਲ ਅੱਛੀ ਤਰ੍ਹਾਂ ਅ, ਮਤਲਬ ਬੱਚੇ ਬੈਠੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਐਸਐਮਐਸ ਕੀਤਾ ਗਿਆ ਹੈ ਸਾਰੇ ਬੱਚਿਆਂ ਨੂੰ, ਕੋਈ ਕਾਰਨ ਹੋਏਗਾ ਨਾ, ਕਿਸ ਕਰਕੇ ਐਸਐਮਐਸ?
ਸਰ, ਮੈਂ ਤੁਹਾਨੂੰ ਫੇਰ ਉਹੀ ਕਹਿ ਰਿਹਾ ਕਿ ਪੁਲਿਸ ਵੱਲੋਂ ਉਹ ਐਗਜ਼ਾਮਿਨ ਕਰਕੇ ਫੇਰ ਜਿਹੜੀ ਕੋਈ ਫਾਈਨਲ ਸਟੇਟਮੈਂਟ ਦਿੱਤੀ ਜਾਏਗੀ, ਪਰ ਅਜੇ ਤੱਕ ਦੇ ਜੋ ਹਾਲਾਤ ਨੇ, ਜੋ ਇਹ ਲੱਗ ਰਿਹਾ ਕਿ ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਔਰ ਮੈਂ ਮੀਡੀਆ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਬੱਚਿਆਂ ਦਾ ਮਸਲਾ ਵਾ, ਬਹੁਤ ਸੈਂਸਿਟਿਵ ਮਸਲਾ ਵਾ, ਸੋ ਇਹਦੇ ਤੇ ਆਪਾਂ ਮਤਲਬ ਜਿੰਨੀ ਦੇਰ ਤੱਕ ਅਫੀਸ਼ੀਅਲ ਕੋਈ ਸਟੇਟਮੈਂਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਜਿਹੜਾ ਵਾ ਆਪਾਂ ਕੋਈ ਅ, ਇਸ ਤਰ੍ਹਾਂ ਦਾ ਰੌਲਾ ਨਾ।
ਭਾਜੀ, ਅੰਦਰ ਸਕੂਲ ਦੇ ਅੰਦਰ ਹੁਣ ਪੁਲਿਸ ਜਾਂ ਕੋਈ ਹੈਗੇ ਆ, ਚੈਕਿੰਗ ਕਰ ਕੀਤੀ ਜਾ ਰਹੀ ਹੈ?
ਜੀ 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 ਜੀ, ਬਿਲਕੁਲ ਜੀ। ਸਾਰੇ ਜਿਹੜੇ ਪ੍ਰੀਕਾਸ਼ਨਰੀ ਸਟੈਪਸ ਨੇ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਅ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਅ, ਲਏ ਜਾ ਰਹੇ ਨੇ। ਠੀਕ ਹੈ।
ਤੁਹਾਡਾ ਨਾਮ ਕੀ ਤੇ ਭਾਜੀ ਤੁਹਾਡੀ ਪੋਸਟ ਕੀ ਹੈ?
ਅ, ਮੇਰਾ ਨਾਮ ਮਨਿੰਦਰ ਧਾਰੋਵਾਲੀ ਹੈ। ਮੈਂ ਇੱਥੇ ਮੇਰੀ ਬੇਟੀ ਜਿਹੜੀ ਹੈ ਉਹ ਪੜ੍ਹਦੀ ਹੈ। ਓਕੇ, ਹਾਂਜੀ।